ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹਨ, ਪਰੇਸ਼ਾਨ ਹਨ, ਜੋ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੋਂ ਬਹੁਤ ਜ਼ਿਆਦਾ ਦੁਖੀ ਹੋ ਚੁੱਕੇ ਹਨ ਤੇ ਉਹ ਆਪਣੇ ਨਿੱਜੀ ਰਿਸ਼ਤਿਆਂ ਤੋਂ ਵੀ ਦੁਖੀ ਹਨ। ਅੱਜ ਦੀ ਵੀਡੀਓ ਜਿਸ ਪਾਠ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਮਹਾਂਪੁਰਖਾਂ ਵੱਲੋਂ ਦੱਸੀ ਹੋਈ ਇੱਕ ਜੁਗਤ ਹੈ ਕਿ ਜੇਕਰ ਸਾਡੇ ਘਰ ਦਾ ਇੱਕ ਜੀਅ ਵੀ ਇਹ ਪਾਠ ਕਰ ਲਵੇ ਤਾਂ, ਜਾਂ ਇਸ ਪਾਠ ਨੂੰ ਸੁਣ ਲਵੇ, ਜਾਂ ਫਿਰ ਘਰ ਦੇ ਵਿੱਚ ਇਹ ਪਾਠ ਲਗਾ ਲਵੇ, ਤਾਂ ਸਾਡੇ ਘਰ ਦੇ ਕਈ ਤਰ੍ਹਾਂ ਦੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਹਨ। ਉਹ ਕਿਹੜਾ ਪਾਠ ਹੈ, ਕਿੰਜ ਕਰਨਾ ਹੈ ਤੇ ਉਹ ਪਾਠ ਸਾਡੇ ਉੱਪਰ ਅਸਰ ਕਿਵੇਂ ਕਰੇਗਾ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਜੇਕਰ ਅਸੀਂ ਭਰੋਸੇ ਨਾਲ ਇਹ ਕੰਮ ਕਰ ਲਵਾਂਗੇ ਤਾਂ ਸਾਡੀ ਜ਼ਿੰਦਗੀ ਸੁਧਰਨੀ ਸ਼ੁਰੂ ਹੋ ਜਾਵੇਗੀ, ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਣਗੇ, ਸਾਡੀ ਜ਼ਿੰਦਗੀ ਚੜ੍ਹਦੀ ਕਲਾ ਨਾਲ ਭਰ ਸਕਦੀ ਹੈ, ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਸਕਦੇ ਹਨ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਪਾਠ ਤਾਂ ਅਸੀਂ 1 ਮਿੰਟ ਵਿੱਚ ਦੱਸ ਸਕਦੇ ਹਾਂ ਕਿ ਕਿਹੜਾ ਪਾਠ ਕਰਨਾ ਹੈ, ਪਰ ਜਦੋਂ ਪਾਠ ਨਾਲ ਜੁੜੀ ਹੋਈ ਕੋਈ ਘਟਨਾ ਸੁਣਦੇ ਹਾਂ ਤਾਂ ਸਾਖੀ ਸੁਣਦੇ ਹਾਂ, ਸਾਡਾ ਭਰੋਸਾ ਪੱਕਾ ਹੋ ਜਾਂਦਾ ਹੈ। ਤੁਹਾਡਾ ਆਪਣਾ ਭਰੋਸਾ ਵਾਹਿਗੁਰੂ ਜੀ ਤੇ ਪੱਕਾ ਹੋ ਜਾਂਦਾ ਹੈ। ਜਿੰਨਾ ਹੀ ਸਾਡਾ ਭਰੋਸਾ ਆਪਣੇ ਵਾਹਿਗੁਰੂ ਤੇ ਪੱਕਾ ਹੋਵੇਗਾ, ਉਨੀ ਹੀ ਸਾਡੀ ਜ਼ਿੰਦਗੀ ਸੁਧਰ ਜਾਵੇਗੀ। ਇਸ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਕੋਈ ਨਾ ਕੋਈ ਸਾਖੀ ਸੁਣਾਈ ਜਾਵੇ ਤਾਂ ਕਿ ਸਾਡਾ ਵਿਸ਼ਵਾਸ ਆਪਣੇ ਵਾਹਿਗੁਰੂ ਜੀ ਤੇ ਪੱਕਾ ਹੋ ਜਾਵੇ। ਤਾਂ ਅੱਜ ਦੀ ਵੀਡੀਓ ਅਸੀਂ ਜਿਸ ਪਾਠ ਬਾਰੇ ਗੱਲ ਕਰਨੀ ਹੈ ਤਾਂ ਪਾਠ ਦੀ ਤਾਕਤ ਬਾਰੇ ਗੱਲ ਕਰਾਂਗੇ, ਕਿਸ ਤਰ੍ਹਾਂ ਇਹ ਪਾਠ ਜਿਸ ਮਨੁੱਖ ਦੀ ਰਸਨਾ ਤੇ ਵਸਦਾ ਹੈ, ਚਾਹੇ ਹਿਰਦੇ 'ਚ ਵਸਦਾ ਹੈ, ਉਸ ਮਨੁੱਖ ਦੇ ਦੁੱਖ ਕਿਵੇਂ ਦੂਰ ਹੋ ਜਾਂਦੇ ਹਨ। ਪਰ ਗੱਲ ਹੈ ਸੰਗਤ ਜੀ ਭਰੋਸੇ ਦੀ। ਜਿਨ੍ਹਾਂ ਨੂੰ ਵੀ ਆਪਣੇ ਵਾਹਿਗੁਰੂ ਜੀ ਤੇ ਭਰੋਸਾ ਹੈ, ਗੁਰਬਾਣੀ ਤੇ ਭਰੋਸਾ ਹੈ, ਵਾਹਿਗੁਰੂ ਜੀ ਉਹਨਾਂ ਨੂੰ ਕਦੇ ਵੀ ਤੱਤੀ ਵਾ ਨਹੀਂ ਲੱਗਣ ਦਿੰਦੇ। ਜਿੱਦਾਂ ਦੀ ਮਰਜ਼ੀ ਔਖੀ ਘੜੀ ਹੋਵੇ, ਵਾਹਿਗੁਰੂ ਜੀ ਅਕਾਲ ਪੁਰਖ ਜੀ ਬਾਂਹ ਫੜ ਕੇ ਬਾਹਰ ਕੱਢ ਹੀ ਲੈਂਦੇ ਹਨ ਅਤੇ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਦੁੱਖ ਆਇਆ ਤੇ ਕਦੋਂ ਕੱਟਿਆ ਗਿਆ। ਸਾਧ ਸੰਗਤ ਜੀ, ਕਹਿੰਦੇ ਇੱਦਾਂ ਹੀ ਇੱਕ ਸਿੱਖ ਦਾ ਜ਼ਿਕਰ ਹੈ ਜੋ ਰੋਜ਼ਾਨਾ ਹੀ ਸ੍ਰੀ sukhmani sahib ਜੀ ਦਾ ਪਾਠ ਕਰਦਾ ਸੀ ਤੇ ਉਹ ਮਨੁੱਖ ਪਾਠ ਵੀ ਬਹੁਤ ਉੱਚੀ ਉੱਚੀ ਬੋਲ ਕੇ ਕਰਦਾ ਸੀ ਤਾਂ ਜੋ ਕਿਸੇ ਹੋਰ ਮਨੁੱਖ ਦਾ ਵੀ ਭਲਾ ਹੋ ਜਾਵੇ, ਕਿਉਂਕਿ ਉਸ ਨੂੰ ਪਤਾ ਸੀ ਕਿ sukhmani sahib ਜੀ ਦਾ ਪਾਠ ਜਿਸ ਰਸਨਾ ਦੇ ਉੱਪਰ ਆ ਗਿਆ ਜਾਂ ਜਿਸ ਦੇ ਵੀ ਕੰਨਾਂ ਦੇ ਵਿੱਚ ਇਸ ਪਾਠ ਦੀ ਆਵਾਜ਼ ਪੈ ਗਈ, ਉਸ ਦੇ ਵੀ ਕਈ ਤਰ੍ਹਾਂ ਦੇ ਦੁੱਖ ਦੂਰ ਹੋ ਜਾਣਗੇ। ਤਾਂ ਕਹਿੰਦੇ ਹਨ ਕਿ ਜਦੋਂ ਵੀ ਉਹ ਆਪਣੇ ਕੰਮ ਤੇ ਜਾਂਦਾ ਤਾਂ ਇੱਦਾਂ ਹੀ ਉੱਚੀ ਉੱਚੀ ਬੋਲ ਕੇ ਪਾਠ ਕਰਦਾ ਜਾਂਦਾ ਤੇ ਉਸ ਦੀ ਗਲੀ ਦੇ ਵਿੱਚ ਇੱਕ ਰੋਗੀ ਸੀ, ਭਾਵ ਕਿ ਉਸ ਰੋਗੀ ਦੇ ਸਰੀਰ ਨੂੰ ਕੋਈ ਵੱਡਾ ਹੀ ਰੋਗ ਲੱਗਿਆ ਹੋਇਆ ਸੀ। ਕਹਿੰਦੇ ਹਨ ਕਿ ਉਹ ਰੋਗ ਦੇ ਨਾਲ ਤੜਫਦਾ ਰਹਿੰਦਾ ਸੀ, ਪਰ ਜਦੋਂ ਉਹ ਗੁਰਸਿੱਖ ਪਾਠ ਕਰਦਾ ਹੋਇਆ ਗਲੀ ਦੇ ਵਿੱਚੋਂ ਗੁਜ਼ਰਦਾ ਤਾਂ ਉਸ ਰੋਗੀ ਦੇ ਕੰਨਾਂ ਦੇ ਵਿੱਚ ਪਾਠ ਦੀ ਆਵਾਜ਼ ਪੈਂਦੀ ਸੀ, ਤਾਂ ਉਸ ਵੇਲੇ ਉਹ ਬਹੁਤ ਹੀ ਸ਼ਾਂਤ ਹੋ ਜਾਂਦਾ ਸੀ। ਉਸ ਨੂੰ ਬਹੁਤ ਹੀ ਆਨੰਦ ਆਉਂਦਾ ਸੀ, ਇੱਕਦਮ ਉਸ ਨੂੰ ਸਾਰਾ ਹੀ ਦੁੱਖ ਭੁੱਲ ਜਾਂਦਾ। ਪਰ ਜਦੋਂ ਉਹ ਆਵਾਜ਼ ਕੰਨਾਂ 'ਚ ਪੈਣੋਂ ਬੰਦ ਹੋ ਜਾਂਦੀ, ਉਹ ਰੋਗੀ ਫਿਰ ਉਸੇ ਤਰ੍ਹਾਂ ਤੜਫਣ ਲੱਗ ਪੈਂਦਾ। ਸਾਧ ਸੰਗਤ ਜੀ, ਉਹ ਕਈ ਦਿਨ ਤੋਂ ਨੋਟ ਕਰ ਰਿਹਾ ਸੀ ਕਿ ਜਦ ਵੀ ਇਹ ਆਵਾਜ਼ ਸੁਣਦਾ ਹਾਂ ਤਾਂ ਮੇਰਾ ਆਨੰਦਮਈ ਹੋ ਜਾਂਦਾ ਹੈ, ਮੇਰਾ ਰੋਗ ਮੈਨੂੰ ਭੁੱਲ ਜਾਂਦਾ ਹੈ, ਮੈਂ ਆਪਣੇ ਆਪ ਨੂੰ ਤੰਦਰੁਸਤ ਮਹਿਸੂਸ ਕਰਦਾ ਹਾਂ। ਸੰਗਤ ਜੀ, ਇੱਕ ਦਿਨ ਉਹ ਰੋ ਕੇ ਇਨਸਾਨ ਉਸ ਗੁਰਸਿੱਖ ਨੂੰ ਮਿਲਣ ਗਿਆ ਤੇ ਉਸ ਨੂੰ ਸਾਰੀ ਗੱਲਬਾਤ ਦੱਸੀ। ਦੱਸਦਾ ਹੈ ਕਿ ਮੈਂ ਰੋਗੀ ਹਾਂ, ਰੋਗ ਨਾਲ ਮੈਂ ਬਹੁਤ ਤੜਫਦਾ ਹਾਂ, ਪਰ ਜਦ ਤੁਹਾਡੀ ਆਵਾਜ਼ ਮੈਂ ਸੁਣਦਾ ਹਾਂ ਮੇਰਾ ਦੁੱਖ ਦੂਰ ਹੋ ਜਾਂਦਾ ਹੈ। ਤਾਂ ਕਹਿੰਦੇ ਹਨ ਕਿ ਉਸ ਗੁਰਸਿੱਖ ਨੇ ਕਿਹਾ ਕਿ ਭਲਿਆ ਪੁਰਖਾ, ਜੋ ਮੈਂ ਬੋਲਦਾ ਹਾਂ ਇਹ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ, ਜਿਹੜੀ ਸਾਡੇ ਤਨ ਮਨ ਧਨ ਦੇ ਰੋਗਾਂ ਤੋਂ ਮੁਕਤੀ ਦਿਵਾਉਂਦੀ ਹੈ। ਤਾਂ ਕਹਿੰਦੇ ਹਨ ਕਿ ਉਸ ਰੋਗੀ ਮਨੁੱਖ ਨੇ ਬੇਨਤੀ ਕੀਤੀ ਕਿ ਜੇਕਰ ਤੁਸੀਂ ਮੇਰੀ ਮਦਦ ਕਰਦੇ ਹੋ, ਮੇਰੇ ਘਰ ਰੋਜ਼ਾਨਾ ਆ ਕੇ ਮੈਨੂੰ ਇਹ ਪਾਠ ਸੁਣਾ ਦਿਆ ਕਰੋ ਤਾਂ ਮੇਰਾ ਵੀ ਭਲਾ ਹੋ ਜਾਵੇਗਾ। ਕਹਿੰਦੇ ਹਨ ਕਿ ਉਹ ਸਿੱਖ ਜੱਟ ਝੱਟ ਮੰਨ ਹੀ ਗਿਆ। ਕਹਿਣ ਲੱਗਾ ਕਿ ਮੈਂ ਕੰਮ ਤੋਂ ਆ ਕੇ ਤੁਹਾਨੂੰ ਇਹ ਪਾਠ ਪੂਰਾ ਸੁਣਾਇਆ ਕਰਾਂਗਾ। ਸਾਧ ਸੰਗਤ, ਉਹ ਸਿੱਖ ਵਿਅਕਤੀ ਰੋਜ਼ਾਨਾ ਹੀ ਰੋਗੀ ਦੇ ਘਰ ਉਸ ਨੂੰ ਪਾਠ ਸੁਣਾਉਣ ਦੇ ਲਈ ਚਲਿਆ ਜਾਂਦਾ ਤੇ ਰੋਜ਼ਾਨਾ ਹੀ ਬਾਣੀ ਉਸ ਕੋਲ ਬੈਠ ਕੇ ਪੜ੍ਹਦਾ, ਤਾਂ ਉਸ ਰੋਗੀ ਦਾ ਰੋਗ ਕੁਝ ਹੱਦ ਤੱਕ ਠੀਕ ਹੋਣ ਲੱਗ ਪਿਆ। ਹੁਣ ਜੋ ਵੀ ਉਹ ਬਿਮਾਰੀ ਵਿਅਕਤੀ ਨੂੰ ਜੋ ਵੀ ਉਹ ਰੋਗ ਲੱਗਾ ਸੀ, ਉਹ ਬਾਣੀ ਪੜ੍ਹਦਾ ਤੇ ਕੁਝ ਬਾਣੀ ਤਾਂ ਉਸ ਨੂੰ ਕੰਠ ਹੋ ਗਈ, ਕੁਝ ਪੰਕਤੀਆਂ ਤਾਂ ਉਹ ਨਾਲ ਨਾਲ ਪੜ੍ਹਦਾ। ਤੇ ਸਾਧ ਸੰਗਤ, ਜਦ sukhmani sahib ਜੀ ਦੀ ਬਾਣੀ ਉਸਦੀ ਰਸਨਾ ਤੇ ਆ ਗਈ, ਉਸਦੇ ਹਿਰਦੇ ਅੰਦਰ ਵਸ ਗਈ, ਉਸੇ ਹੀ ਤਰ੍ਹਾਂ ਉਸ ਦਾ ਦੁੱਖ ਕੱਟਿਆ ਜਾ ਰਿਹਾ ਸੀ। ਉਹਦਾ ਵਿਸ਼ਵਾਸ ਤੇ ਭਰੋਸਾ ਪੱਕਾ ਹੋ ਗਿਆ। ਤੇ ਸਾਧ ਸੰਗਤ, ਇੱਕ ਦਿਨ ਉਸ ਗੁਰਸਿੱਖ ਅੱਗੇ ਬੇਨਤੀ ਕੀਤੀ ਕਿ ਤੁਸੀਂ ਮੈਨੂੰ ਪੰਜਵੇਂ ਪਾਤਸ਼ਾਹ ਜੀ ਦੇ ਦਰਸ਼ਨ ਕਰਵਾ ਦਿਓ। ਤਾਂ ਉਸ ਗੁਰਸਿੱਖ ਨੇ ਕਿਹਾ ਕਿ ਮੈਂ ਤੈਨੂੰ ਲੈ ਕੇ ਜਾਵਾਂਗਾ, ਤੂੰ ਉਹਨਾਂ ਦੇ ਦਰਸ਼ਨ ਕਰ ਲਵੀਂ। ਕਹਿੰਦੇ ਹਨ ਕਿ ਉਹ ਗੁਰਸਿੱਖ ਉਸ ਰੋਗੀ ਨੂੰ ਲੈ ਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਪਹੁੰਚਿਆ, ਭਾਵ ਕਿ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਅਤੇ ਸਾਰੀ ਹੀ ਗੱਲਬਾਤ ਸੁਣਾਈ ਕਿ ਪਾਤਸ਼ਾਹ ਜੀ, ਤੁਹਾਡੀ ਬਾਣੀ ਨੂੰ ਸੁਣ ਕੇ ਹੀ ਮੇਰਾ ਤਾਂ ਅੱਧਾ ਰੋਗ ਕੱਟਿਆ ਗਿਆ ਹੈ, ਹੋਰ ਕਿਰਪਾ ਕਰੋ, ਮੇਰਾ ਰਹਿੰਦਾ ਰੋਗ ਵੀ ਕੱਟ ਦਿਓ। ਭਾਵ ਕਿ ਉਹ ਸ੍ਰੀ ਦਰਬਾਰ ਸਾਹਿਬ ਜਾ ਕੇ ਉਸਨੇ ਅਰਦਾਸ ਬੇਨਤੀ ਕੀਤੀ ਤੇ ਇਸ਼ਾਰਾ ਹੋਇਆ ਕਿ ਸਾਹਮਣੇ ਦਰਬਾਰ ਸਾਹਿਬ ਸੇਵਾ ਚੱਲ ਰਹੀ ਸੀ। ਉਸ ਵੇਲੇ ਦਰਬਾਰ ਸਾਹਿਬ ਦੇ ਗ੍ਰੰਥੀ ਬਾਬਾ ਬੁੱਢਾ ਜੀ ਕਹਿੰਦੇ ਹਨ ਕਿ ਉਹ ਗੁਰਸਿੱਖ ਉਸ ਬਿਮਾਰ ਵਿਅਕਤੀ ਨੂੰ ਲੈ ਕੇ ਬਾਬਾ ਬੁੱਢਾ ਜੀ ਦੇ ਪਾਸ ਪਹੁੰਚੇ। ਸਾਰੀ ਗੱਲਬਾਤ ਦੱਸੀ। ਕਹਿੰਦੇ ਕਿ ਉਸ ਵੇਲੇ ਦਰਬਾਰ ਸਾਹਿਬ ਦੇ ਸਰੋਵਰ ਦੀ ਖੁਦਵਾਈ ਸੇਵਾ ਚੱਲ ਰਹੀ ਸੀ। ਸਾਰੀ ਸੰਗਤ ਸਰੋਵਰ ਦੇ ਵਿੱਚੋਂ ਟੋਕਰੀਆਂ ਭਰ ਕੇ ਰੇਤ ਕੱਢ ਰਹੀ ਸੀ। ਤਾਂ ਕਹਿੰਦੇ ਹਨ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਇੱਥੇ ਰੁਕੋ, ਮੈਂ ਹੁਣੇ ਹੀ ਆਉਂਦਾ ਹਾਂ। ਕਹਿੰਦੇ ਹਨ ਕਿ ਉਸ ਸਮੇਂ ਇੱਕ ਮਨੁੱਖ ਜੋ ਸਰੋਵਰ ਦੀ ਸੇਵਾ ਕਰ ਰਿਹਾ ਸੀ, ਉਹ ਰੇਤ ਦੀ ਟੋਕਰੀ ਚੁੱਕ ਕੇ ਬਾਹਰ ਨਿਕਲ ਰਿਹਾ ਸੀ ਤੇ ਇੱਕਦਮ ਉਸ ਦਾ ਠੇਡਾ ਵੱਜਿਆ ਤੇ ਉਹ ਡਿੱਗ ਪਿਆ। ਤੇ ਸੰਗਤ ਜੀ, ਉਸ ਦੇ ਸਿਰ ਤੇ ਰੱਖੀ ਹੋਈ ਟੋਕਰੀ ਰੇਤ ਦੀ ਉਸ ਬਿਮਾਰ ਰੋਗੀ ਦੇ ਮਨੁੱਖ ਦੇ ਪੈਰਾਂ ਦੇ ਵਿੱਚ ਜਾ ਡਿੱਗੀ ਤੇ ਟੋਕਰੀ ਉਸ ਦੇ ਢਿੱਡ ਦੇ ਨਾਲ ਜਾ ਵੱਜੀ। ਜਦ ਇਹ ਟੋਕਰੀ ਢਿੱਡ ਨਾਲ ਵੱਜੀ ਤਾਂ ਉਸ ਵਿਅਕਤੀ ਦੇ ਮੂੰਹ ਦੇ ਵਿੱਚੋਂ ਕੋਈ ਚੀਜ਼ ਐਸੀ ਬਾਹਰ ਨਿਕਲੀ ਤੇ ਨਾਲ ਹੀ ਨਾਲ ਉਸਨੇ ਆਪਣੇ ਆਪ ਨੂੰ ਹਲਕਾ ਮਹਿਸੂਸ ਕੀਤਾ। ਤੇ ਫਿਰ ਬਾਬਾ ਜੀ ਨੇ ਸਾਰੀ ਗੱਲ ਸਮਝਾਈ। ਉਹਨਾਂ ਕਿਹਾ ਕਿ ਇਹ ਜੋ ਚੀਜ਼ ਟਿਕੀ ਹੈ, ਇਹ ਜੋ ਚੀਜ਼ ਡਿੱਗੀ ਹੈ, ਉਹ ਬਿਮਾਰੀ ਸੀ ਤੇ ਇਸ ਪਿੱਛੇ ਜੋ ਵੀ ਕਾਰਨ, ਜੋ ਵੀ ਕਲਾ ਵਰਤੀ ਹੈ, ਉਹ sukhmani sahib ਜੀ ਦਾ ਅਸਰ ਹੈ। ਜੋ ਤੂੰ ਬਾਣੀ ਬਹੁਤ ਹੀ ਧਿਆਨ ਦੇ ਨਾਲ ਸੁਣਦਾ ਰਿਹਾ ਹੈ ਤੇ ਤੂੰ ਗੁਰੂ ਉੱਪਰ ਆਪਣਾ ਭਰੋਸਾ ਵੀ ਕਾਇਮ ਰੱਖਿਆ ਹੈ, ਹੁਣ ਤੇਰਾ ਦੁੱਖ ਰੋਗ ਕੱਟਿਆ ਗਿਆ ਹੈ। ਸਾਧ ਸੰਗਤ, ਤੁਹਾਨੂੰ ਵੀ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਜੋ ਵੀ ਮਨੁੱਖ ਭਰੋਸੇ ਦੇ ਨਾਲ ਗੁਰਬਾਣੀ ਪੜ੍ਹਦੇ ਹਨ, ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਨ, ਉਹਨਾਂ ਦੀਆਂ ਅਰਦਾਸਾਂ ਜ਼ਰੂਰ ਪ੍ਰਵਾਨ ਹੋ ਜਾਂਦੀਆਂ ਹਨ, ਉਹਨਾਂ ਦੇ ਸਾਰੇ ਦੁੱਖ ਰੋਗ ਕੱਟੇ ਜਾਂਦੇ ਹਨ। ਤੇ ਆਪਣੇ 'ਤੇ ਡਿਪੈਂਡ ਕਰਦਾ ਹੈ ਕਿ ਸਾਡਾ ਆਪਣੇ ਵਾਹਿਗੁਰੂ ਜੀ 'ਤੇ ਕਿੰਨਾ ਭਰੋਸਾ ਹੈ। ਜੋ ਵੀ ਮਨੁੱਖ ਭਰੋਸੇ ਦੇ ਨਾਲ ਗੁਰਬਾਣੀ ਪੜ੍ਹਦੇ ਹਨ, ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਨ, ਉਹਨਾਂ ਦੀਆਂ ਅਰਦਾਸਾਂ ਜ਼ਰੂਰ ਪ੍ਰਵਾਨ ਹੋ ਜਾਂਦੀਆਂ ਹਨ, ਉਹਨਾਂ ਦੇ ਸਾਰੇ ਦੁੱਖ ਰੋਗ ਕੱਟੇ ਜਾਂਦੇ ਹਨ, ਕਿਉਂਕਿ ਵਾਹਿਗੁਰੂ ਜੀ ਸਾਡੇ ਨਾਲ ਹਮੇਸ਼ਾ ਰਹਿੰਦੇ ਹਨ ਤੇ ਅੰਗ ਸੰਗ ਰਹਿੰਦੇ ਹਨ, ਬਸ ਅਸੀਂ ਉਹਨਾਂ ਨੂੰ ਵੇਖ ਨਹੀਂ ਪਾਉਂਦੇ। ਜੇਕਰ ਅੱਜ ਤੋਂ ਹੀ ਸਾਡਾ ਭਰੋਸਾ ਸਾਡੇ ਆਪਣੇ ਵਾਹਿਗੁਰੂ ਜੀ 'ਤੇ ਪੱਕਾ ਹੋ ਗਿਆ ਤਾਂ ਹਰ ਇੱਕ ਚੀਜ਼ ਦੇ ਵਿੱਚੋਂ ਪਾਤਸ਼ਾਹ ਜੀ ਨਜ਼ਰ ਆਉਣਗੇ। ਤੇ ਫਿਰ ਆਓ ਅੱਜ ਤੋਂ ਹੀ ਅਸੀਂ ਗੁਰਬਾਣੀ ਦੇ ਨਾਲ ਜੁੜੀਏ ਤੇ ਭਰੋਸਾ ਕਾਇਮ ਰੱਖੀਏ ਅਤੇ ਰੋਜ਼ਾਨਾ ਹੀ ਸ੍ਰੀ sukhmani sahib ਜੀ ਦਾ ਪਾਠ ਜ਼ਰੂਰ ਕਰੀਏ। ਜੇਕਰ ਅਸੀਂ ਪਾਠ ਨਹੀਂ ਕਰ ਸਕਦੇ ਤਾਂ ਘਰ ਦੇ ਵਿੱਚ sukhmani sahib ਜੀ ਦਾ ਪਾਠ ਜ਼ਰੂਰ ਲਗਾ ਕੇ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।